ਓਏ ਆ ਜਾ ਹੁਣ।
ਉਹ ਆ ਗਈ ਬਾਬਾ। ਆ ਲਓ, ਤੁਹਾਨੂੰ ਕੁਝ ਯਾਦ ਵੀ ਰਹਿੰਦਾ ਹੈ? ਨਾਲੇ ਗੱਲ ਸੁਣੋ, ਐਤਕੀ ਠੇਕੇ ਦਾ 5000 ਰੁਪਏ ਵੱਧ ਲੈ ਕੇ ਆਇਓ। ਲੋਕ ਤਾਂ 70-70 ਹਜ਼ਾਰ ਨੂੰ ਕਿੱਲਾ ਠੇਕੇ ਤੇ ਦੇਈ ਜਾਂਦੇ ਆ, ਤੇ ਤੁਸੀਂ ਅਜੇ ਵੀ ਭਰਾ ਭਰਾ ਕਰਕੇ ਉਹੀ 60 65 ਤੇ ਖੜੇ ਹੋ।
ਕੋਈ ਨਹੀਂ, ਮੈਂ ਕਰੂੰਗਾ ਗੱਲ ਉਹਦੇ ਨਾਲ ਇਹਦੇ ਬਾਬਤ।
ਗੱਲ ਨਹੀਂ ਕਰਨੀ, ਪੈਸੇ ਵੱਧ ਵੀ ਲੈ ਕੇ ਆਉਣੇ ਨੇ। ਨਾਲੇ ਉਹਨਾਂ ਨੂੰ ਵੀ ਤਾਂ ਇਹ ਗੱਲ ਸੋਚਣੀ ਚਾਹੀਦੀ ਹੈ ਨਾ ਕਿ ਸਾਡਾ ਸ਼ਹਿਰ ਵਿੱਚ ਇੱਕ ਤਨਖਾਹ ਨਾਲ ਕੀ ਬਣਦਾ ਹੈ। ਉਹਨਾਂ ਨੂੰ ਤਾਂ ਪਿੰਡ ਵਿੱਚ ਹਰੇਕ ਚੀਜ਼ ਮੁਫਤ ਮਿਲ ਜਾਂਦੀ ਹੈ ਤੇ ਸਾਡੀ ਇੱਥੇ ਹਰੇਕ ਚੀਜ਼ ਮੁੱਲ ਦੀ ਆ।
ਓ ਯਾਰ, ਮੈਂ ਚੱਲਿਆ ਨਾ, ਮੈਂ ਕਰੂੰਗਾ ਗੱਲ।
ਆਹ ਫੜੋ ਠੇਕੇ ਦੇ ਪੈਸੇ, ਭਾਜੀ ਆਉਂਦੇ ਹੀ ਹੋਣੇ ਆ ਲੈਣ, ਤੇ ਆਹ 5000 ਵੱਖਰਾ ਰੱਖ ਲਿਓ। ਭਾਜੀ ਨੂੰ ਇਸ ਵਾਰ ਠੇਕਾ 5000 ਰੁਪਇਆ ਘੱਟ ਦੇ ਦਿਆ ਜੇ, ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ, ਸਰਕਾਰੀ ਨੌਕਰੀ ਹੈ ਉਹਨਾਂ ਦੀ ਤਾਂ। ਨਾਲੇ ਮੈਂ ਇਹਨਾਂ ਪੈਸਿਆਂ ਨਾਲ ਆਪਣੇ ਪੁੱਤ ਨੂੰ ਨਵਾਂ ਸਾਈਕਲ ਲੈ ਕੇ ਦੇਣਾ ਹੈ। ਹਰ ਵਾਰੀ ਲਾਰਾ ਲਾਈ ਜਾਂਦੇ ਆ ਇਸ ਨੂੰ।
ਆਹ, ਧਰਮ ਨਾਲ ਸ਼ਹਿਰ 'ਚ ਤਰਸ ਜਾਈਦਾ ਇਹੋ ਜਿਹੀ ਲੱਸੀ ਨੂੰ, ਕਿੱਥੇ ਮਿਲਦੀ ਏਡੀ ਸਵਾਦ।
ਤਾਇਆ ਜੀ, ਡੈਡੀ ਨੂੰ ਕਹੋ ਕਿ ਮੈਨੂੰ ਸਾਈਕਲ ਲੈ ਦੇਣ, ਇੰਨੀ ਗਰਮੀ 'ਚ ਤੁਰ ਕੇ ਸਕੂਲ ਨਹੀਂ ਜਾਇਆ ਜਾਂਦਾ ਮੈਥੋਂ।
ਉਹ ਯਾਰ, ਲੈ ਦੇ ਇਹਨੂੰ ਸਾਈਕਲ, ਵਾਧੇ ਘਾਟੇ ਤਾਂ ਚੱਲਦੇ ਹੀ ਰਹਿੰਦੇ ਆ।
ਹਾਂ ਬਾਈ, ਵੇਖਦੇ ਹਾਂ, ਜੇ ਲੈਣੇ ਦੇਣੇ ਲਾਹ ਕੇ ਕੁਝ ਬਚਿਆ ਤਾਂ ਫਿਰ ਜ਼ਰੂਰ ਲੈ ਦੂੰ। ਲੈ ਬਾਈ, ਠੇਕੇ ਦੇ ਪੈਸੇ।
ਤਾਇਆ ਜੀ, ਡੈਡੀ ਨੂੰ ਕਹੋ ਕਿ ਮੈਨੂੰ ਸਾਈਕਲ ਲੈ ਦੇਣ।
ਨਾਲੇ ਗੱਲ ਸੁਣੋ, ਐਤਕੀ ਠੇਕੇ ਦਾ 5000 ਰੁਪਏ ਵੱਧ ਲੈ ਕੇ ਆਇਓ। ਤੁਸੀਂ ਅਜੇ ਵੀ ਭਰਾ ਭਰਾ ਕਰਕੇ ਉਹੀ 60 65 ਤੇ ਖੜੇ ਹੋ।